ਪਤਾ ਉਦੋਂ ਲੱਗਦਾ ਜਦੋਂ ਤੁਹਾਡੇ ਨਾਲ ਰਹਿ ਕੇ ਸਾਰੇ ਐਕਟਰ ਨਾਲ ਫੋਟੋ ਖਿਚਾ ਕੇ ਉਹਨਾਂ ਦੇ ਘਰ ਲੱਗੀ ਹੁੰਦੀ, ਪਰ ਤੁਹਾਡੀ ਫੋਟੋ ਉਹਨਾਂ ਦੇ ਘਰ ਨਹੀਂ ਹੁੰਦੀ। ਔਰ ਕੁੜੀ ਵਾਸਤੇ ਵੀ ਜਿੰਨਾ ਇੰਪੋਰਟੈਂਟ ਮੁੰਡਾ ਹੁੰਦਾ, ਉਨਾ ਇੰਪੋਰਟੈਂਟ ਮੁੰਡੇ ਦਾ ਪਰਿਵਾਰ ਵੀ ਹੁੰਦਾ। ਪਰ ਮੈਨੂੰ ਲੱਗਦਾ ਕਿ ਕੁੜੀਆਂ ਜ਼ਿਆਦਾ ਇਹ ਗੱਲ ਸਮਝਦੀਆਂ ਨੇ, ਕਿਉਂਕਿ ਉਹਨਾਂ ਨੇ ਸਹੁਰੇ ਜਾਣਾ ਹੁੰਦਾ, ਮੁੰਡੇ ਘੱਟ ਸਮਝਦੇ ਨੇ। ਮੈਨੂੰ ਲੱਗਦਾ ਲੋਕੀ ਨਾ ਟਾਈਮ ਦੇ ਨਾਲ ਬਹੁਤ ਸੈਲਫ ਸੈਂਟਰਿਕ ਹੋ ਗਏ ਨੇ। ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਜਿਸ ਤੋਂ ਫਾਇਦਾ ਹੈ ਅਸੀਂ ਉਹਦੇ ਨਾਲ ਗੱਲ ਕਰੀਏ, ਜੇ ਸਾਨੂੰ ਉਸ ਰਿਸ਼ਤੇਦਾਰ ਨਾਲ ਫਾਇਦਾ ਹੈ ਤੇ ਅਸੀਂ ਉਹਦੇ ਨਾਲ ਗੱਲ ਕਰੀਏ, ਜੇ ਸਾਨੂੰ ਇਹਦੇ ਨਾਲ ਤਾਂ ਕਰੀਏ, ਨਹੀਂ ਤੇ ਕਿਆ ਲੋੜ ਹੈ। ਸੋ ਮੈਂ ਮੈਂ ਤੇ ਇਹੀ ਕਹਾਂਗਾ ਕਿ ਤੁਸੀਂ ਨਾ ਇੱਥੋਂ ਸੋਚੋ, ਇੱਥੋਂ ਨਾ ਸੋਚੋ। ਅੱਜ ਕੱਲ੍ਹ ਇਹ ਜਨਰੇਸ਼ਨ ਇੱਥੋਂ ਸੋਚਣ ਲੱਗ ਪਈ ਹੈ ਜ਼ਿਆਦਾ, ਤਾਂ ਫਰਕ ਫਿੱਕ ਪੈ ਗਿਆ।
ਉਹ ਕਹਿੰਦੇ ਨੇ ਵੀ ਨਹੀਂ, ਸਾਡੇ ਆਪਣੇ ਜਿਹੜੇ ਦੋ ਚਾਰ ਰਿਸ਼ਤੇ ਨੇ ਨਾ ਸਾਡੇ ਰੀਅਲ ਉਹੀ ਨੇ।
ਨਹੀਂ, ਆਪਣੇ ਮਿਲਣਾ ਜੀ ਬਾ ਉਹੀ ਬੜੇ ਨੇ।
ਤੇ ਇਸ ਚੀਜ਼ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਕਹਿਣਾ?
ਮੈਨੂੰ ਲੱਗਦਾ ਲੋਕੀ ਨਾ ਟਾਈਮ ਦੇ ਨਾਲ ਬਹੁਤ ਸੈਲਫ ਸੈਂਟਰਿਕ ਹੋ ਗਏ ਨੇ। ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਜਿਸ ਤੋਂ ਫਾਇਦਾ ਹੈ ਅਸੀਂ ਉਹਦੇ ਨਾਲ ਗੱਲ ਕਰੀਏ, ਜੇ ਸਾਨੂੰ ਉਸ ਰਿਸ਼ਤੇਦਾਰ ਨਾਲ ਫਾਇਦਾ ਹੈ ਤੇ ਅਸੀਂ ਉਹਦੇ ਨਾਲ ਗੱਲ ਕਰੀਏ, ਜੇ ਸਾਨੂੰ ਇਹਦੇ ਨਾਲ ਤਾਂ ਕਰੀਏ, ਨਹੀਂ ਤੇ ਕਿਆ ਲੋੜ ਹੈ। ਪਰ ਇਹ ਗਲਤ ਹੈ। ਰਿਸ਼ਤਾ ਫਾਇਦਾ ਨਹੀਂ ਹੁੰਦਾ। ਰਿਸ਼ਤਾ ਉਹ ਫੀਲ ਹੈ ਕਿ ਬਾਈ ਕੀ ਹਾਲ ਹੈ, ਠੀਕ ਹੈ, ਬਸ ਬਹੁਤ ਹੈ, ਬਹੁਤ ਹੈ, ਬਹੁਤ ਹੈ,
ਰਿਸ਼ਤਾ ਕਿ ਇੱਕ ਦੋਸਤ ਹੈ, ਵੀ ਫਰੈਂਡ, ਇੱਕ ਵਾਰ ਫੋਨ ਕੀਤਾ, ਚਾਹੇ ਸਾਡੀ ਮਹੀਨਾ ਗੱਲ ਨਾ ਹੋਈ ਹੋਵੇ, ਫੋਨ ਕਰ ਲਿਆ ਤੇ ਬਸ, ਹਾਂ ਆਪਾਂ ਇੱਕ ਦੂਜੇ ਲਈ ਹਾਂ।
ਨਹੀਂ ਹੋਈ। ਸੋ ਮੈਂ ਮੈਂ ਤੇ ਇਹੀ ਕਹਾਂਗਾ ਕਿ ਤੁਸੀਂ ਨਾ ਇੱਥੋਂ ਸੋਚੋ, ਇੱਥੋਂ ਨਾ ਸੋਚੋ। ਅੱਜ ਕੱਲ੍ਹ ਇਹ ਜਨਰੇਸ਼ਨ ਇੱਥੋਂ ਸੋਚਣ ਲੱਗ ਪਈ ਹੈ ਜ਼ਿਆਦਾ, ਤਾਂ ਫਰਕ ਫਿੱਕ ਪੈ ਗਿਆ।
ਤੇ ਸਾਡੇ ਅ, ਰਿਸ਼ਤਿਆਂ ਦੇ ਵਿੱਚ ਸਾਡੇ ਨਾਲ ਇੰਪੋਰਟੈਂਟ ਰਿਸ਼ਤਾ ਹੁੰਦਾ ਦੋਸਤੀ, ਤੇ ਇਸ ਰਿਸ਼ਤੇ ਬਾਰੇ ਤੁਸੀਂ ਕੀ ਕਹਿੰਦੇ ਹੋ? ਤੁਹਾਡਾ ਇਹੋ ਜਿਹਾ ਕਿਹੜਾ ਦੋਸਤ ਹੈ ਤੁਹਾਡਾ two A M three A M friend, ਜਿਹਨੂੰ ਤੁਸੀਂ ਕਾਲ ਕਰੋ ਤੇ ਕਹਿ ਦੋ ਵੀ ਯਾਰ ਮੈਨੂੰ ਇਹ ਚੀਜ਼ ਦੀ ਲੋੜ ਹੈ, ਮੈਂ ਇਹ ਚੀਜ਼ ਫੀਲ ਕਰ ਰਿਹਾ, ਮੈਂ ਸ਼ੇਅਰ ਕਰਨਾ ਚਾਹੁੰਦਾ, ਕੌਣ ਹੈ?
ਮੈਂ ਹੁਣੇ ਮਿਲਾ ਦੇਣਾ। ਸ਼ੇਰਾ ਸਾਹਿਬ ਇੱਕ ਮਿੰਟ ਆਇਓ, ਉੱਤੇ ਉੱਪਰ ਆਇਓ ਸਰ। ਇਹਨਾਂ ਨੇ ਕੁਐਸਚਨ ਪੁੱਟ ਕੀਤਾ ਸੀ, ਇਹ ਨੇ ਉਹ ਜਿਨ੍ਹਾਂ ਨੂੰ ਮੈਂ ਰਾਤੀ ਤਿੰਨ ਵਜੇ ਵੀ ਮਿਲਾ ਮਤਲਬ ਫੋਨ ਕਰ ਸਕਦਾ, ਦੋ ਵਜੇ ਵੀ। ਇਹ ਐਸ ਬੀ ਸ਼ੇਰਾ, ਇਹ ਮੇਰੇ ਕਜ਼ਨ ਵੀ ਨੇ, ਦੋਸਤ ਵੀ ਨੇ, ਬਚਪਨ ਤੋਂ ਨਾਲ ਵੱਡੇ ਵੀ ਹੋਏ ਨੇ
ਸਰ ਤੁਸੀਂ ਸਰ ਬਾਰੇ ਕੀ ਕਹੋਗੇ, ਕਿਹੋ ਜਿਹੇ ਦੋਸਤ ਨੇ, ਹੈਗੇ ਨੇ ਯਾਰਾਂ ਦੇ ਯਾਰ?
ਜੀ। ਉਹ ਸਾਰਾ ਕੁਝ ਅਦਰ ਚੀਜ਼ਾਂ ਹੈਂਡਲ ਕਰਦੇ ਨੇ ਤਾਂ ਜੀ।
ਸਦੇਵ ਜੀ ਤੁਹਾਡੇ ਨਾਲ ਇਸ ਦੇ ਵਿੱਚ ਨੇ ਤੇ ਉਹ ਤਾਂ ਕਹਿੰਦੇ ਨੇ ਵੀ ਹਾਂ ਮੈਂ ਤਾਂ ਹੈਗਾ ਯਾਰਾਂ ਦਾ ਯਾਰ, ਤੇ ਹੈ ਨਾ, ਤੇ ਤੁਸੀਂ
ਨਹੀਂ, ਦੇਵ ਬਹੁਤ ਬਹੁਤ ਅੱਛਾ ਦੋਸਤ ਹੈ। ਐਕਚੁਅਲੀ ਐਨੀਬਡੀ, I think ਮੈਂ ਘੁੱਗੀ ਭਾਜੀ ਜਾਂ ਕਿਸੇ ਨੂੰ ਵੀ ਅਗਰ ਮੈਂ ਕਾਲ ਕਰਾਂਗਾ ਤੇ ਉਹ ਮੇਰਾ ਸਾਰੇ ਰਿਸਪੌਂਡ ਦਿੰਦੇ ਨੇ, ਸਾਰੇ ਦੋਸਤ ਨੇ। ਸੋ
ਤੇ ਸਰ ਦੋਸਤੀ ਦੇ ਵਿੱਚ ਫਿਰ ਬਹੁਤ ਵਾਰ ਇੱਦਾਂ ਵੀ ਹੁੰਦਾ ਨਾ ਕਿ ਸਾਨੂੰ ਦੋਸਤ ਕਈ ਸਾਨੂੰ ਮਤਲਬ ਲਈ ਵੀ ਬਣਾਉਂਦੇ ਨੇ, ਤੇ ਇਹ ਚੀਜ਼ ਕਦੇ ਤੁਸੀਂ ਰੀਅਲ ਲਾਈਫ ਐਕਸਪੀਰੀਅੰਸ ਕੀਤੀ ਹੈ ਕਿਸੇ ਨੇ ਕਿ ਤੂੰ ਸੋਚਿਆ ਵੀ ਮੇਰਾ ਪੱਕਾ ਦੋਸਤ ਹੈ, ਪਰ ਫਿਰ ਜਦੋਂ ਮੂਮੈਂਟ ਆਈ ਤਾਂ ਉਹਨੇ ਕਹਿਤਾ ਵੀ ਨਹੀਂ?
ਹਾਂਜੀ, ਮੈਂ ਕੁਝ ਸਾਲ ਪਹਿਲਾਂ ਐਕਸਪੀਰੀਅੰਸ ਕਰ ਚੁੱਕਿਆ ਔਰ ਫਿਰ ਮੈਂ ਕਰੈਕਟ ਵੀ ਕਰ ਲਿਆ ਆਪਣੇ ਆਪ ਨੂੰ। ਔਰ ਮੈਂ ਇੱਕ
ਕਿੱਦਾਂ ਕਰੈਕਟ ਕੀਤਾ? ਕਿਉਂਕਿ ਬਹੁਤ ਲੋਕ ਨੇ ਜਾਣਨਾ ਚਾਹਣਗੇ ਕਿ ਹੈ ਨਾ ਦੋਸਤੀਆਂ ਧੋਖੇ ਮਿਲੇ, ਅਸੀਂ ਕਿਵੇਂ ਉਸਨੂੰ, ਕਿਉਂਕਿ ਬਹੁਤ ਸਾਰੇ ਨਾ ਇਸ ਚੀਜ਼ ਨੂੰ ਆਪਣੇ ਦਿਮਾਗ ਤੇ ਵੀ ਲੈ ਜਾਂਦੇ ਨੇ।
ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਛੋਟੀ ਜੀ। ਤੁਹਾਡੇ ਨਾਲ ਕਈ ਲੋਕ ਰਹਿੰਦੇ ਨੇ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੂੰ ਕਹਿੰਦੇ ਹੋ ਤੁਸੀਂ, ਹੈ ਨਾ, ਯੰਗਸਟਰਸ, ਆਪਾਂ ਪੰਜਾਬੀ ਇੰਡਸਟਰੀ 'ਚ ਵੀ ਦੇਖਦੇ ਹਾਂ, ਜਿਹੜਾ ਕੋਈ ਐਕਟਰ ਨਿਕਲ ਜਾਂਦਾ ਤੁਹਾਡੇ ਨਾਲ ਦੋ ਚਾਰ ਜ਼ਰੂਰ ਰਿਸ਼ਤੇਦਾਰ ਹੁੰਦੇ ਨੇ। ਪਤਾ ਉਦੋਂ ਲੱਗਦਾ ਜਦੋਂ ਤੁਹਾਡੇ ਨਾਲ ਰਹਿ ਕੇ ਸਾਰੇ ਐਕਟਰ ਨਾਲ ਫੋਟੋ ਖਿਚਾ ਕੇ ਉਹਨਾਂ ਦੇ ਘਰ ਲੱਗੀ ਹੁੰਦੀ, ਪਰ ਤੁਹਾਡੀ ਫੋਟੋ ਉਹਨਾਂ ਦੇ ਘਰ ਨਹੀਂ ਹੁੰਦੀ। ਇਹ ਚੀਜ਼ ਹੈ। ਸੋ ਇਹ ਚੀਜ਼ ਜਦੋਂ ਤੁਹਾਨੂੰ ਰਿਅਲਾਈਜ਼ ਹੋ ਜਾਂਦੀ ਹੈ, ਫਿਰ ਤੁਸੀਂ ਇਨਸਾਨ ਨੂੰ ਦੇਖ ਪਰਖ ਕੇ ਉਹਦੇ ਨਾਲ ਆਪਣਾ ਜੋੜਦੇ ਹੋ ਰਿਸ਼ਤਾ, ਨਹੀਂ ਤੇ ਤੁਸੀਂ ਕਹਿੰਦੇ ਹੋ ਭਾਜੀ ਮੈਂ ਠੀਕ ਹਾਂ।
ਤੇ ਸਰ, ਤੁਸੀਂ ਮੂਵੀ ਦੇ ਥਰੂ ਤਾਂ ਕੋਈ ਨਾ ਕੋਈ ਅੱਗੇ ਕੋਈ ਨਾ ਕੋਈ ਸੁਨੇਹਾ ਪੱਕਾ ਇਸ ਫਿਲਮ ਤੋਂ ਮਿਲੂਗਾ, ਪਰ ਆਪਣੇ ਐਕਸਪੀਰੀਅੰਸ ਤੋਂ ਤੁਸੀਂ ਕੀ ਸਾਡੇ ਯੂਥ ਨੂੰ ਜਾਂ ਸਾਡੀ ਆਡੀਅੰਸ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ? What do you want to say?
ਮੈਂ ਇੰਨਾ ਕਹਿਣਾ ਚਾਹੁੰਦਾ ਹੈਗਾ ਕਿ ਜਿੰਨਾ ਇੰਪੋਰਟੈਂਟ ਜਿੰਨੀ ਇੰਪੋਰਟੈਂਟ ਕੁੜੀ ਹੁੰਦੀ ਹੈ ਪਰਿਵਾਰ ਲਈ, ਉਨਾ ਇੰਪੋਰਟੈਂਟ ਕੁੜੀ ਦਾ ਪਰਿਵਾਰ ਵੀ ਹੁੰਦਾ, ਔਰ ਕੁੜੀ ਵਾਸਤੇ ਵੀ ਜਿੰਨਾ ਇੰਪੋਰਟੈਂਟ ਮੁੰਡਾ ਹੁੰਦਾ, ਉਨਾ ਇੰਪੋਰਟੈਂਟ ਮੁੰਡੇ ਦਾ ਪਰਿਵਾਰ ਵੀ ਹੁੰਦਾ। ਪਰ ਮੈਨੂੰ ਲੱਗਦਾ ਕਿ ਕੁੜੀਆਂ ਜ਼ਿਆਦਾ ਇਹ ਗੱਲ ਸਮਝਦੀਆਂ ਨੇ, ਕਿਉਂਕਿ ਉਹਨਾਂ ਨੇ ਸਹੁਰੇ ਜਾਣਾ ਹੁੰਦਾ, ਮੁੰਡੇ ਘੱਟ ਸਮਝਦੇ ਨੇ।
ਕੁੜੀਆਂ ਦੀ ਤੁਸੀਂ ਗੱਲ ਛੇੜੀ ਹੈ, ਪਹਿਲਾਂ ਮੈਨੂੰ ਸੀ ਮੈਂ ਅੱਗੇ ਸਵਾਲ ਨਹੀਂ ਪੁੱਛੂੰਗੀ, ਪਰ ਹੁਣ ਕੁੜੀਆਂ ਦੀ ਗੱਲ ਆ ਗਈ ਤੇ ਸਰ, ਅਸੀਂ ਸਾਰੇ ਸੋਚਦੇ ਹਾਂ ਵੀ ਕੁੜੀਆਂ ਨੂੰ ਕਹਿੰਦੇ ਨੇ ਵੀ ਕੁੜੀਆਂ ਹੁਣ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਦੀਆਂ ਨੇ, ਸਾਡੇ ਨਾਲ ਅੱਗੇ ਆਉਂਦੀਆਂ ਨੇ, ਪਰ ਕਿਤੇ ਨਾ ਕਿਤੇ ਇਹ ਹੁੰਦਾ ਕਿ ਸਾਰੇ ਕਹਿ ਤਾਂ ਦਿੰਦੇ ਨੇ, ਪਰ ਪਿੱਠ ਪਿੱਛੇ ਸਾਰੇ ਕਹਿੰਦੇ ਨਹੀਂ, ਇਹ ਕੁੜੀਆਂ ਨੂੰ ਅੱਗੇ ਨਹੀਂ ਜਾਣ ਦੇਣਾ। ਤੇ ਹੈ ਇਸ
ਕਿਉਂ ਨਹੀਂ ਜਾਣ ਦੇਣਾ? ਕੌਣ ਕੌਣ ਨਹੀਂ ਜਾਣ ਦੇ ਰਿਹਾ? I think ਹੁਣ ਨਾ ਬੈਲੈਂਸ ਹੋ ਗਿਆ। ਜੇ ਟੈਲੈਂਟ ਹੈ ਨਾ ਕੁੜੀ ਵਿੱਚ, ਹੁਣ ਤੁਸੀਂ ਇੰਟਰਵਿਊ ਕਰ ਰਹੇ ਹੋ, ਇੱਥੇ ਕੋਈ ਮੁੰਡਾ ਕਰ ਰਿਹਾ ਹੁੰਦਾ, ਜੇ ਤੁਹਾਡੇ 'ਚ ਉਸ ਦਾ ਟੈਲੈਂਟ ਹੈ, ਤੁਸੀਂ ਇੱਥੇ ਖੜੇ ਹੋ, who is stopping you? ਸਿਰਫ ਸਿਚੁਏਸ਼ਨਸ ਨਾ, ਉਹ ਸਿਚੁਏਸ਼ਨਸ ਤੁਸੀਂ ਕਰੈਕਟ ਕਰ ਸਕਦੇ ਹੋ, ਉਹ ਵੀ ਇੱਥੇ ਹੁੰਦਾ, ਹੋਰ ਕਿਤੇ ਨਹੀਂ।
Thank you so much sir, thank you ਜੀ, and all the very best.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।